ਭਾਬੀ, ਤੁਹਾਡਾ ਸਗੋਂ ਸੂਟ ਸੋਹਣਾ ਸੀ, ਮੇਰਾ ਤੇ ਐਵੇਂ ਹੀ ਆ, ਮਾੜਾ ਮੋਟਾ ਸਗੋਂ ਲਿਆਂਦਾ ਮੈਂ।
ਮੈਨੂੰ ਕੀ ਹੋਇਆ ਵਾ ਪਾਉਣ ਨੂੰ? ਮੈਂ ਵੀ ਤੇ ਤੇਰੇ ਵਰਗੀ ਆ। ਐਦਾਂ ਦੇ ਨਾ ਥੋੜੇ ਘੱਟ ਹੀ ਵਿਚਾਰ ਕਰਿਆ ਕਰ। ਹੋਇਆ ਤੇ ਕੁਝ ਨਹੀਂ ਆ। ਤੇ ਪਰ ਇਹ ਆ ਕਿ ਆਪਣੀ ਭੈਣ ਵੱਲ ਧਿਆਨ ਦੇ ਲਓ ਥੋੜਾ ਜਿਹਾ, ਫੇਰ ਜੋ ਮੁੜ ਕੇ ਤੁਸੀਂ ਸਾਰੇ ਟੱਬਰ ਨੇ ਪਛਤਾਉਣਾ ਵਾ।
ਤੇਰੇ ਭਰਾ ਨੇ ਤੇ ਪਿਓ ਨੇ ਮੇਰੇ ਦੁਆਲੇ ਹੋ ਜਾਣਾ ਵਾ, ਤੈਨੂੰ ਚੰਗਾ ਭਲਾ ਪਤਾ ਵਾ, ਭਰਜਾਈ ਤੇਰੀ ਨੇ ਉਸੇ ਵੇਲੇ ਚੁੱਕਣਾ ਦੇ ਦੇਣੀ ਆ।
ਭਾਜੀ, ਕਾਲਜੋਂ ਹੀ ਬੱਸ ਜਾਣੀ ਆ, ਉੱਥੋਂ ਹੀ ਜਾਊਂਗੀ।
ਉਹ ਜਿੱਥੋਂ ਮਰਜ਼ੀ ਬੱਸ ਜਾਣੀ ਹੋਏ, ਤੂੰ ਹੋਰ ਕਿਹਨੂੰ ਪੁੱਛਿਆ ਵਾ?
ਮੈਂ ਕਿਹੜਾ ਕੱਲੀ ਚੱਲੀ ਆ, ਸਹੇਲੀਆਂ ਮੇਰੀਆਂ ਨੇ ਵੀ ਜਾਣਾ ਵਾ, ਟੀਚਰਾਂ ਨੇ ਵੀ ਜਾਣਾ ਵਾ। ਚਾਹੇ ਤੇ ਹੋਵੇ ਨਾ ਕੱਲੀ ਨੇ ਜਾਣਾ ਮੈਂ।
ਪਾਣੀ ਇੱਧਰ ਫੜਾਓ ਦੀਦੀ, ਉੱਥੋਂ ਕੋਕ ਆ ਕੇ ਪੀ ਕੇ ਆਏ ਆ।
ਕਰਨਾ ਸਤਾਉਣਾ ਵਾ ਐਵੇਂ ਹੀ।
ਮੰਮੀ ਨੇ ਖਾ ਬੈਣੀ ਆ ਮੇਰੇ ਕੋਲੋਂ।
ਮੰਮੀ, ਅੱਗੇ ਜਦੋਂ ਤੁਹਾਨੂੰ ਮੈਂ ਬੱਸ ਤੇ ਚੜਾਉਣ ਗਿਆ ਸੀ ਨਾ, ਭਾਈ ਨੇ ਉਦੋਂ ਮੈਨੂੰ ਬੜੀਆਂ ਗੱਲਾਂ ਕੀਤੀਆਂ ਵਾ, ਮੈਂ ਨਹੀਂ ਜਾਣਾ।
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਆ ਵੀ ਕਿਹਦੀ ਹਲਾਸ਼ੇਰੀ ਮਿਲੀ ਆ ਉਹਨੂੰ ਤੇ ਕਿਹਦੀ ਨਹੀਂ ਮਿਲੀ ਹੈਗੀ।
ਤੂੰ ਕਹਿਣਾ ਤਾਂ ਹੈਗਾ ਨਾ ਵਿਆਹ ਨਾ ਕਰ ਨਾ ਕਰ, ਉਦੋਂ ਬਿਮਾਰ ਮੈਂ ਪੈ ਗਈ ਹਾਂ ਤੇ ਕੀ ਹਾਲ ਸੀ ਤੇਰਾ।
ਸੰਦੀਪ, ਕਿਸ ਲਈ ਆ?
ਭਾਬੀ, ਜਾਣਾ ਕਿੱਥੇ ਸੀ? ਮੇਰੇ ਕਾਲਜ ਦੀਆਂ ਕੁੜੀਆਂ ਨਾ ਟੂਰ ਤੇ ਚੱਲੀਆਂ ਵਾ ਤੇ ਉਹਨਾਂ ਨਾਲ ਚੱਲੀ ਆ ਮੈਂ ਵੀ।
ਤਾਂ ਹੀ ਮੈਂ ਵੀ ਸੋਚਾਂ ਬੜੀ ਤਿਆਰ ਸ਼ਿਆਰ ਹੋਈ ਆ, ਤੇ ਨਾਲੇ ਆਹ ਸੂਟ ਲਿਆਂਦਾ ਸੀ ਉਦਣ, ਲੱਗਣ ਤੇ ਨਵਾਂ ਹੀ ਡਿਆ ਵਾ। ਚੱਲ ਜੇ ਮੇਰਾ ਵੀ ਲਿਆਉਣਾ ਸੀ ਤੇ ਇਦਾਂ ਦਾ ਹੀ ਲੈ ਆਉਣੀ ਓ। ਉਹ ਕੀ ਲਿਆਂਦਾ ਸੀ, ਨਾ ਉਹਦਾ ਕੋਈ ਰੰਗ ਤੇ ਨਾ ਕੋਈ ਢੰਗ।
ਤੁਸੀਂ ਸੂਟ ਦੀਆਂ ਗੱਲਾਂ ਕਰਨ ਡੇ ਆ, ਜਦੋਂ ਤੁਸੀਂ ਆਪਣੇ ਲਿਆਉਂਦੇ ਹੁੰਦੇ ਆ, ਮੇਰੇ ਵਾਸਤੇ ਇਦਾਂ ਦੇ ਲੈ ਕੇ ਆਉਂਦੇ ਹੁੰਦੇ ਆ? ਨਾਲੇ ਇਹ ਕੁੜੀਆਂ ਨੂੰ ਚੰਗੇ ਲੱਗਦੇ ਆ। ਭਾਬੀ, ਤੁਹਾਡਾ ਸਗੋਂ ਸੂਟ ਸੋਹਣਾ ਸੀ, ਮੇਰਾ ਤੇ ਐਵੇਂ ਹੀ ਆ, ਮਾੜਾ ਮੋਟਾ ਸਗੋਂ ਲਿਆਂਦਾ ਮੈਂ। ਤੇ ਨਾਲੇ ਨਹੁੰ 'ਚ ਤੇ ਧੀ 'ਚ ਕਿੰਨਾ ਫਰਕ ਹੁੰਦਾ ਵਾ, ਤੁਹਾਨੂੰ ਇਹੋ ਜਿਹੇ ਸੂਟ ਚੰਗੇ ਲੱਗਣਗੇ?
ਨਾ ਮੈਨੂੰ ਕੀ ਹੋਇਆ ਵਾ ਪਾਉਣ ਨੂੰ? ਮੈਂ ਵੀ ਤੇ ਤੇਰੇ ਵਰਗੀ ਆ। ਐਦਾਂ ਦੇ ਨਾ ਥੋੜੇ ਘੱਟ ਹੀ ਵਿਚਾਰ ਕਰਿਆ ਕਰ ਵੀ ਆਹ ਸੂਟ ਤੁਹਾਨੂੰ ਚੰਗਾ ਲੱਗਣਾ ਤੇ ਮੈਂ ਇਦਾਂ ਦੇ ਪਾਉਣੀ ਆ। ਤੇ ਨਾਲੇ ਮੈਨੂੰ ਇਹ ਦੱਸ, ਕਿੱਦਣ ਆਉਣਾ ਵਾ ਟੂਰ ਤੋਂ?
ਆ ਪਜਾਮੇ ਜੇ ਨਾ ਨੌਵਾਂ ਨੂੰ ਨਹੀਂ ਚੰਗੇ ਲੱਗਦੇ। ਨਾਲੇ ਮੈਂ ਕਿੰਨੇ ਕੁ ਦਿਨ ਰਹਿਣਾ ਵਾ, ਸ਼ਾਮ ਨੂੰ ਤੇ ਮੈਂ ਵਾਪਸ ਆ ਜਾਣਾ ਵਾ। ਚਲੋ ਠੀਕ ਆ, ਮੈਂ ਲੇਟ ਹੋਣ ਡਈ ਆ।
ਚੱਲ ਜਾ। ਗੱਲ ਕਰਕੇ ਕਿਹੜੀ ਖੁਸ਼ ਹੈਗੀ ਆ ਅੱਗੇ ਤੋਂ। ਕਿੱਦਾਂ ਤਿਆਰ ਸ਼ਿਆਰ ਹੋਈ ਹੈ ਤੇ ਮਾਂ ਨੂੰ ਕੋਈ ਪਤਾ ਨਹੀਂ ਹੋਣਾ ਵੀ ਕਿੱਥੇ ਚੱਲੀ ਆ ਤੇ ਕਿੱਥੇ ਨਹੀਂ। ਕਹਿ ਕੇ ਟੂਰ ਦਾ ਬਹਾਨਾ, ਕੀ ਪਤਾ ਕਿੱਥੇ ਜਾਣਾ ਵਾ ਤੇ ਕਿੱਥੇ ਨਹੀਂ। ਕੀ ਕਰਨ ਦੇ ਇੱਥੇ ਬੈਠੇ?
ਕੋਈ ਨਹੀਂ, ਆਹੋ ਡਿਆ ਫੋਨ ਫਾਨ ਵੇਖਣ।
ਇਹਨੂੰ ਛੱਡੋ ਤੇ ਘਰ ਵੀ ਧਿਆਨ ਦੇ ਲਿਆ ਕਰੋ ਥੋੜਾ ਬਹੁਤਾ।
ਘਰ ਕੀ ਹੋ ਗਿਆ ਹੁਣ?
ਹੋਇਆ ਤੇ ਕੁਝ ਨਹੀਂ ਆ। ਤੇ ਪਰ ਇਹ ਆ ਵੀ ਆਪਣੀ ਭੈਣ ਵੱਲ ਧਿਆਨ ਦੇ ਲਓ ਥੋੜਾ ਜਿਹਾ, ਫੇਰ ਜੋ ਮੁੜ ਕੇ ਤੁਸੀਂ ਸਾਰੇ ਟੱਬਰ ਨੇ ਪਛਤਾਉਣਾ ਵਾ, ਤੇ ਇਹ ਤੋਂ ਚੰਗਾ ਇਹੋ ਹੀ ਆ ਕਿ ਪਹਿਲਾਂ ਪਹਿਲਾਂ ਹੀ ਵੇਲਾ ਸੰਭਲ ਲਓ।
ਕਿਉਂ, ਕੀ ਹੋਇਆ ਵਾ?
ਹੁਣ ਉਹ ਤਿਆਰ ਸ਼ਿਆਰ ਹੋਈ ਆ, ਪਤਾ ਨਹੀਂ ਆ ਵੀ ਕਿੱਥੇ ਚੱਲੀ ਆ ਕਿੱਥੇ ਨਹੀਂ। ਮੈਨੂੰ ਕਹਿੰਦੀ ਆ ਵੀ ਟੂਰ ਤੇ ਚੱਲੀ ਆ। ਕੀ ਪਤਾ ਵਾ ਹੁਣ ਗਾੜੀ ਕਿੱਧਰ ਦੀ ਤਿਆਰੀ ਖਿੱਚੀ ਆ, ਕੀ ਪਤਾ ਵਾ ਟੂਰ ਤੇ ਜਾਣਾ ਵੀ ਆ ਕਿ ਨਹੀਂ, ਕਿੱਥੇ ਜਾਣਾ ਕਿੱਥੇ ਨਹੀਂ।
ਉਹ ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਆ ਕਿ ਟੂਰ ਤੇ ਚੱਲੀ ਆ ਉਹ, ਤੇ ਨਾ ਕਿੰਨੇ ਗੱਲ ਹੀ ਕੀਤੀ ਆ।
ਉਹਨਾਂ ਨੂੰ ਕੀ ਲੋੜ ਆ ਗੱਲ ਕਰਨ ਦੀ? ਉਹਨਾਂ ਨੇ ਸਾਨੂੰ ਘਰ ਦੇ ਥੋੜਾ ਸਮਝਿਆ ਵਾ।
ਉਹ ਸਾਰਾ ਕਸੂਰ ਤੇ ਸਾਡੀ ਮਾਂ ਦਾ ਵਾ, ਜਿਹੜੀ ਉਹਨੂੰ ਰੋਕਦੀ ਨਹੀਂ ਆ। ਸੂਟ ਨਵੇਂ ਨਵੇਂ ਲਿਆ ਕੇ ਦੇ ਦਿੰਦੀ ਆ ਉਹਨੂੰ।
ਬਸ ਨਾ ਤੋਰ ਛੱਡਣਾ ਵਾ, ਕਦੀ ਕਿਸੇ ਪਾਸੇ ਨੂੰ, ਕਦੀ ਸਹੇਲੀ ਦੇ ਘਰ ਚਲ ਗਈ ਆ, ਅੱਜ ਹੁਣ ਟੂਰ ਤੇ ਘਲਾ ਦੇਣਾ ਵਾ। ਤੁਹਾਨੂੰ ਪਤਾ ਹੈਗਾ ਵਾ ਜ਼ਮਾਨਾ ਕਿਦਾਂ ਦਾ ਚੱਲਣ ਦਿਆ ਵਾ ਅੱਗੇ, ਕੋਈ ਵੇਖ ਕੇ ਤੇ ਜਰਦਾ ਨਹੀਂ ਆ। ਤੇ ਕੱਲ ਨੂੰ ਜੱਬੀ ਨੱਬੀ ਹੋ ਗਈ, ਕੋਈ ਗੱਲਬਾਤ ਹੋ ਜੇ ਜਿੰਨਾ ਸਹੇਲੀਆਂ ਦੇ ਨਾਲ ਜਾਂਦੀ ਆ ਤੇ ਕੀ ਕਰ ਲੈਣਾ ਮੁੜ ਕੇ। ਤੇ ਇਹ ਆ ਵੀ ਇਹਨੂੰ ਸਮਝਾ ਲਓ ਹੁਣੇ ਹੀ ਥੋੜਾ ਬਹੁਤਾ, ਤੁਹਾਡੇ ਫਾਇਦੇ ਵਾਸਤੇ ਹੀ ਕਹਿਣ ਦੀ ਆ। ਪਰ ਜੇ ਮੈਂ ਉਹਨੂੰ ਕਵਾਂ ਨਾ, ਫੇਰ ਅੱਗਿਓਂ ਚਿੜਦੀ ਆ, ਖਰੇ ਭਾਬੀ ਜਾਣ ਕੇ ਕਰਦੀ ਆ। ਤੇ ਮੈਂ ਤਾਂ ਉਹਦਾ ਚੰਗਾ ਹੀ ਸੋਚਣ ਦੀ, ਮਾੜਾ ਥੋੜਾ ਸੋਚਣ ਦੀ ਆ। ਤੇ ਅੱਗੇ ਉਹਦੀ ਮਰਜ਼ੀ ਆ, ਜਿੱਦਾਂ ਉਹਨੂੰ ਸਹੀ ਲੱਗਦਾ ਉਦਾਂ ਹੀ ਸਹੀ ਫਿਰ।
ਉਹ ਮੇਰੀ ਗੱਲ ਸੁਣ, ਚੱਲ ਗਈ ਆ ਕਿ ਇੱਥੇ ਹੀ ਆ ਜੀ?
ਇੱਥੇ ਹੀ ਹਲੇ।
ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਤੇ ਆਉਣਾ ਵਾ। ਬਹਿ ਤੂੰ ਇੱਥੇ, ਇਹਨੂੰ ਤੇ ਮੈਂ ਘੱਲਣਾ ਟੂਰ ਤੇ ਚੰਗੀ ਤਰ੍ਹਾਂ।
ਚੱਲ ਪੁੱਛਣਗੇ ਤੇ ਸਹੀ ਹੁਣ, ਜਿੱਧਰ ਨੂੰ ਮੂੰਹ ਚੁੱਕਦੀ ਤੁਰ ਪੈਂਦੀ ਆ। ਹੁਣ ਜਾ ਕੇ ਗੱਲ ਤੇ ਕਰਨਗੇ ਕਿੱਥੇ ਚੱਲੀ ਆ ਤੇ ਕਿੱਥੇ ਨਹੀਂ, ਆਪੇ ਕੁਛ ਦੱਸੂਗੀ। ਡਰ ਹੀ ਹੈ ਨਹੀਂ ਉਹਨੂੰ ਕਿਸੇ ਦਾ ਵੀ, ਨਾ ਡੈਡੀ ਦਾ ਨਾ ਆਪਣੇ ਭਰਾਵਾਂ ਦਾ ਹੀ ਆ, ਵੀ ਚਾਹੇ ਮੈਂ ਉਹਨਾਂ ਨੂੰ ਦੱਸਣਾ ਵਾ ਚਾਹੇ ਨਹੀਂ।
ਸੰਦੀਪ ਪੁੱਤ, ਹੋ ਗਈ ਆ ਤਿਆਰ?
ਹਾਂਜੀ ਮੰਮੀ, ਮੈਂ ਚੱਲੀ ਆ।
ਮੇਰੀ ਗੱਲ ਸੁਣ, ਚੱਲੀ ਤੂੰ ਹੈ ਵਾ ਨਾ, ਫੋਨ ਕਰਕੇ ਮੈਨੂੰ ਦੱਸ ਦੀ ਤੇ ਜ਼ਿਆਦਾ ਲੇਟ ਨਾ ਹੋਵੀਂ, ਟਾਈਮ ਨਾਲ ਆ ਜੀ।
ਨਹੀਂ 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 ਮੰਮੀ, ਟਾਈਮ ਨਾਲ ਆ ਜਾਊਂਗੀ ਮੈਂ।
ਤੇਰੇ ਭਰਾ ਨੇ ਤੇ ਪਿਓ ਨੇ ਮੇਰੇ ਦੁਆਲੇ ਹੋ ਜਾਣਾ ਵਾ, ਤੈਨੂੰ ਚੰਗਾ ਭਲਾ ਪਤਾ ਵਾ, ਭਰਜਾਈ ਤੇਰੀ ਨੇ ਉਸੇ ਵੇਲੇ ਚੁੱਕਣਾ ਦੇ ਦੇਣੀ ਆ। ਤੇ ਜਾ ਮੇਰੀ ਧੀ, ਚਲ ਜਾ।
ਕੋਈ ਗੱਲ ਨਹੀਂ ਮੰਮੀ, ਜੇ ਮੈਂ ਲੇਟ ਹੋ ਜਾਊਂਗੀ ਨਾ ਤੇ ਕਰਨ ਨੂੰ ਭੇਜ ਦਿਓ।
ਚੱਲ ਕਰਨ ਨੂੰ ਤਾਂ ਮੈਂ ਭੇਜ ਦੂੰਗੀ, ਪਰ ਫੋਨ ਫਾਨ ਕਰਦੀ ਮੈਨੂੰ।
ਚਲੋ ਠੀਕ ਆ, ਚੰਗਾ ਮੰਮੀ, ਫਿਰ ਮੈਂ ਚੱਲਦੀ ਆ, ਲੇਟ ਹੋਣ ਡਈ ਆ।
ਚੱਲ ਜਾ ਮੇਰੀ ਧੀ।
ਨੀ ਕੁੜੀਏ, ਕਿੱਥੇ ਚੱਲੀ ਆ?
ਭਾਜੀ, ਅੱਜ ਕਾਲਜ ਚੱਲੀ ਆ ਮੈਂ।
ਮੇਰੀ ਗੱਲ ਸੁਣ, ਤੂੰ ਕਾਲਜ ਚੱਲੀ ਆ ਤੇ ਕਾਪੀ ਕਿਤਾਬ ਕਿੱਥੇ ਆ ਤੇਰੀ? ਹੱਥ 'ਚ ਤੂੰ ਪਰਸ ਫੜਿਆ ਵਾ।
ਭਾਜੀ, ਅੱਜ ਕਾਲਜ ਦੀਆਂ ਕੁੜੀਆਂ ਨਾ ਟੂਰ ਤੇ ਚੱਲੀਆਂ ਸੀ ਤੇ ਉਹਨਾਂ ਨੇ ਮੈਨੂੰ ਵੀ ਤਿਆਰ ਕਰ ਲਿਆ ਨਾਲ, ਉਹਨਾਂ ਦੇ ਨਾਲ ਹੀ ਚੱਲੀ ਆ।
ਤੇ ਫਿਰ ਝੂਠ ਕਾਹਲੀ ਬੋਲਣ ਡਈ ਆ ਵੀ ਮੈਂ ਕਾਲਜ ਚੱਲੀ ਆ? ਪਹਿਲਾਂ ਸੱਚੀ ਗੱਲ ਦੱਸ ਦੇ ਮੈਨੂੰ, ਤੇ ਨਾਲੇ ਪੁੱਛਿਆ ਕਿਹਨੂੰ ਆ ਵੀ ਮੈਂ ਟੂਰ ਤੇ ਜਾਣਾ ਵਾ?
ਭਾਜੀ, ਕਾਲਜੋਂ ਹੀ ਬੱਸ ਜਾਣੀ ਆ, ਉੱਥੋਂ ਹੀ ਜਾਊਂਗੀ।
ਉਹ ਜਿੱਥੋਂ ਮਰਜ਼ੀ ਬੱਸ ਜਾਣੀ ਹੋਏ, ਤੂੰ ਹੋਰ ਕਿਹਨੂੰ ਪੁੱਛਿਆ ਵਾ? ਉਹੋ ਜੀ ਮਾਂ ਸਾਡੀ ਜਿਹੜੀ ਤੈਨੂੰ ਹਾਂ ਕਰ ਦਿੰਦੀ ਆ।
ਤੇ ਫਿਰ ਕੀ ਹੈ ਭਾਜੀ, ਜਾਣਾ ਹੀ ਪੈਂਦਾ ਵਾ ਹੁਣ। ਮੈਂ ਕਿਹੜਾ ਕੱਲੀ ਚੱਲੀ ਆ, ਸਹੇਲੀਆਂ ਮੇਰੀਆਂ ਨੇ ਵੀ ਜਾਣਾ ਵਾ, ਟੀਚਰਾਂ ਨੇ ਵੀ ਜਾਣਾ ਵਾ। ਚਾਹੇ ਤੇ ਹੋਵੇ ਨਾ ਕੱਲੀ ਨੇ ਜਾਣਾ ਮੈਂ।
ਮੈਂ ਤੈਨੂੰ ਇੱਕ ਗੱਲ ਦੱਸਤੀ ਉਹ ਪੰਜਾਬੀ 'ਚ, ਚੁੱਪ ਕਰਕੇ ਤੇ ਅੰਦਰ ਬਹਿ ਜਾ, ਕਿਤੇ ਨਹੀਂਗਾ ਜਾਣਾ। ਕੁੜੀਆਂ ਜਿੱਥੇ ਜਾਂਦੀਆਂ ਜਾਣ ਦੇ ਉਹਨਾਂ ਨੂੰ।
ਭਾਜੀ, ਜਦੋਂ ਦੀ ਮੈਂ ਕਾਲਜ ਜਾਣ ਡਈ ਆ, ਤੁਹਾਨੂੰ ਇੱਕ ਵੀ ਲਾਂਭਾ ਮਿਲਿਆ ਵਾ? ਐਵੇਂ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਤੁਹਾਨੂੰ ਸਗੋਂ ਖੁਸ਼ ਹੋ ਕੇ ਭੇਜਣਾ ਚਾਹੀਦਾ ਵਾ। ਸਾਰੀਆਂ ਕੁੜੀਆਂ ਚੱਲੀਆਂ ਸੀ, ਮੈਂ ਵੀ ਤਿਆਰ ਹੋ ਗਈ।
ਉਹ ਮੈਨੂੰ ਬਾਕੀਆਂ ਦਾ ਠੇਕਾ ਨਹੀਂ ਆ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵਾ ਕਿ ਕਿਤੇ ਨਹੀਂਗਾ ਜਾਣਾ, ਠੀਕ ਆ ਨਾ? ਆਪਣੀ ਪੜ੍ਹਾਈ ਵੱਲ ਖਿਆਲ ਦੇ, ਜ਼ਿਆਦਾ ਫਿਰਨ ਨਾਲ ਖਿਆਲ ਨਾ ਘੱਟ ਹੀ ਦਿਆ ਕਰ। ਜਾ ਜਾ ਕੇ ਤੇ ਆਪਣਾ ਕੰਮ ਕਰ ਅੰਦਰ। ਚੱਲੀ ਆ ਤੂੰ ਟੂਰ ਤੇ ਜਿਹੜੀ।
ਤੇ ਮੈਂ ਕਿਹੜਾ ਫਿਰਨ ਡਈ ਆ? ਟੂਰ ਤੇ ਤੇ ਜਾਣ ਨਹੀਂ ਦੇਣ ਡੇ, ਤੇ ਫਿਰ ਕਾਲਜ ਕੀ ਕਰਨ ਨੂੰ ਪਾਇਆ ਵਾ? ਉੱਥੋਂ ਵੀ ਹਟਾ ਲਓ।
ਪਹਿਲਾਂ ਤਾਂ ਮੈਨੂੰ ਰੁਪਿੰਦਰ ਹੀ ਕਹਿੰਦੀ ਸੀ ਕਿ ਇਹ ਜ਼ਬਾਨ ਬੜੀ ਆ, ਵਾਕਿਆ ਦੀ ਜ਼ਬਾਨ ਬੜੀ ਵੱਧ ਗਈ ਆ। ਕੋਈ ਗੱਲ ਨਹੀਂ, ਜਾ ਕੇ ਦੱਸੇ ਭਲਾ ਮੈਨੂੰ।
ਇਹਨਾਂ ਦਾ ਇਹੋ ਹਾਲ ਰਹਿੰਦਾ ਵਾ, ਜਦੋਂ ਕਿਤੇ ਜਾਣਾ ਹੋਵੇ ਨਾ, ਬਸ ਇਦਾਂ ਹੀ ਕਰਦੇ ਰਹਿੰਦੇ। ਮੰਮੀ!
ਸੰਦੀਪ, ਕੀ ਹੋਇਆ ਵਾ? ਕੀ ਗੱਲ ਹੋਈ ਆ? ਰੋਣ ਕਿਉਂ ਨਹੀਂ ਆ?
ਮੈਨੂੰ ਭਾਜੀ ਨੇ ਜਾਣ ਨਹੀਂ ਦਿੱਤਾ।
ਜਾਣ ਨਹੀਂ ਦਿੱਤਾ ਲਵਲੀ ਨੇ? ਕੀ ਆਂਦਾ ਵਾ?
ਕਿਤੇ ਨਹੀਂ ਜਾਣਾ ਕਿਤੇ ਵੀ, ਚੁੱਪ ਕਰਕੇ ਤੇ ਬਹਿ ਜਾ ਇੱਥੇ ਹੀ।
ਅੰਦਰ ਚੱਲ, ਏਸੀ ਲੱਗਾ ਵਾ, ਮੈਂ ਪਾਣੀ ਲੈ ਕੇ ਤੇਰੇ ਵਾਸਤੇ ਆਉਂਦੀ ਆ। ਮੁੰਡੇ ਵਾਲੀ ਵੀ ਨਾ ਹੈਰਾਨੀ ਵਾਲੀ ਗੱਲ ਵਾ, ਪਰ ਉਹਨੇ ਨਾ ਕੋ ਕਿਹਾ ਹੋਣਾ ਵਾ ਵੀ ਚੱਲੀ ਆ, ਬਥੇਰੀ ਵੱਧ ਵਾ। ਪੁੱਛਣ ਤਾਂ ਡਈ ਸੀ ਇਹਨੂੰ ਵੀ ਕਿੱਥੇ ਜਾਣਾ ਵਾ, ਇਹਨੇ ਸ਼ਦੈਨ ਨੇ ਦੱਸਤਾ, ਚੁੱਪ ਕਰਕੇ ਚੱਲ ਜਾਂਦੀ ਸਗੋਂ। ਚੱਲ ਪਾਣੀ ਦਾ ਘੁੱਟ ਇਹਨੂੰ ਮੈਂ ਦਵਾਂ ਕੁੜੀ ਨੂੰ ਤੇ ਪੁੱਛਾਂ ਵੀ ਕੀ ਗੱਲ ਹੋਈ ਸੀ।
ਦੀਦੀ, ਕੀ ਹੋ ਗਿਆ ਵਾ? ਹੋਏ ਟੂਰ ਤੋਂ? ਵਾਵਾ ਖਾਦਾ ਪੀਤਾ ਲੱਗਦਾ, ਹੁੰਦਿਆਂ ਰੋਣ ਡੈ ਪਏ ਜੇ।
ਤੂੰ ਮੇਰੇ ਕੋਲ ਚਪੇੜਾ ਨਾ ਖਾ ਲਈ, ਠੀਕ ਹੈ ਨਾ? ਚੁੱਪ ਕੀਤਾ ਹੀ ਰਿਹਾ ਕਰ।
ਉਹ ਚੁੱਪ ਮੈਂ ਕੀ ਕਰਨਾ ਵਾ, ਮੈਂ ਸੋਚਣ ਡਿਆ ਸੀ ਵੀ ਗਏ ਹੀ ਵਾਵਾ ਤੁਸੀਂ ਉੱਥੇ, ਸਹੇਲੀਆਂ ਸਾਲੀਆਂ ਨੇ ਖਾਦਾ ਪੀਤਾ ਹੋਣਾ ਵਾ। ਦੀਦੀ, ਫਿਰ ਕਿਹੜਾ ਪੀਜ਼ਾ ਖਾਦਾ ਵਾ, ਪਨੀਰ ਵਾਲਾ ਕਿ ਦੂਜਾ?
ਮੈਂ ਤੈਨੂੰ ਬਾਰ-ਬਾਰ ਕਹਿਣ ਡਈ ਚੁੱਪ ਕਰ ਜਾ, ਭਾਜੀ ਦਾ ਗੁੱਸਾ ਤੇਰੇ ਤੇ ਨਾ ਨਿਕਲ ਜੇ।
ਹੈਂ? ਉਹ ਮੈਂ ਤਾਂ ਪੁੱਛਣ ਹੀ ਡਿਆ ਵਾ, ਮੈਂ ਕਿਹੜਾ ਤੁਹਾਨੂੰ ਕੋਈ ਮਾੜੀ ਗੱਲ ਕਹਿਤੀ ਆ?
ਕਿੱਡੇ ਸਵਾਦ ਲੈਣ ਡਿਆ ਵਾ। ਕੋਈ ਗੱਲ ਨਹੀਂ, ਜਦੋਂ ਤੇਰੀ ਵਾਰੀ ਆਊਗੀ ਨਾ, ਫਿਰ ਮੈਂ ਸਤਾਉਂਗੀ ਤੈਨੂੰ ਇਦਾਂ ਹੀ।
ਮੈਨੂੰ ਲੱਗਦਾ ਜ਼ਿਆਦਾ ਖਾ ਲਿਆ ਤਾਂ ਹੀ ਗੁੱਸਾ ਕਰਨ ਡੇ ਜੇ।
ਮੰਮੀ!
ਕੀ ਗੱਲ ਆ, ਕੀ ਕਹਿਣ ਡਿਆ? ਆ ਲੈ ਸੰਦੀਪ, ਪਾਣੀ ਪੀ ਤੂੰ।
ਉਹ ਮੰਮੀ, ਪਾਣੀ ਇੱਧਰ ਫੜਾਓ, ਦੀਦੀ ਉੱਥੋਂ ਕੋਕ ਆ ਕੇ ਪੀ ਕੇ ਆਏ ਆ।
ਮੈਂ ਚਪੇੜ ਮਾਰ ਦੇਣੀ ਕਰਨਾ ਸਤਾਉਣਾ ਮੈਂ ਐਵੇਂ ਹੀ। ਲੈ ਫੜ ਪੀ ਤੂੰ।
ਮੰਮੀ, ਇਹਨੇ ਖਾ ਬੈਣੀ ਆ ਮੇਰੇ ਕੋਲੋਂ।
ਹਟਦਾ ਹੀ ਨਹੀਂਗਾ ਬਾਂਦਰ ਜਿਹਾ। ਲੈ ਪੀ ਪਾਣੀ ਤੂੰ।
ਐਵੇਂ ਹੱਸੀ ਜਾਂਦਾ, ਦੰਦ ਜੇ ਕੱਢੀ ਜਾਣ ਡਿਆ ਵਾ।
ਚੱਲ ਕੋਈ ਗੱਲ ਨਹੀਂ, ਪਾਣੀ ਪੀ ਤੇ।
ਦੀਦੀ, ਅਗਲੀ ਵਾਰ ਜਾਣਾ ਹੋਊਗਾ ਨਾ ਟੂਰ ਤੇ, ਮੈਨੂੰ ਵੀ ਦੱਸ ਦਿਓ, ਮੈਂ ਵੀ 200 200 ਰੁਪਇਆ ਲੈ ਲੂੰਗਾ।
ਕਰਨਾ ਤੂੰ ਚੁੱਪ ਕਰਨਾ ਕਿ ਨਹੀਂ ਕਰਨਾ? ਚਪੇੜ ਨਾ ਖਾਲੀ, ਮੈਨੂੰ ਉਹਦੀ ਗੱਲ ਸੁਣ ਲੈਂਦੇ ਪਹਿਲਾਂ ਵੀ ਕੀ ਕਹਿਣ ਡਈ ਆ।
ਉਹ ਮੰਮੀ, ਹੈ ਗੱਲ ਕਰਨ ਵਾਲੀ? ਉਹ ਮੰਮੀ, ਅਗਲੇ ਟੂਰ ਤੋਂ ਹੋ ਕੇ ਆਏ ਆ, ਮਾੜੇ ਮੋਟੇ ਦੀ ਗੱਲਾਂ ਨਹੀਂ ਸੁਣਦੇ ਉਹ ਹੁਣ।
ਵੇ ਚੁੱਪ ਕਰ ਜਾ। ਸੰਦੀਪ, ਮੈਨੂੰ ਇਹ ਦੱਸ, ਲਵਲੀ ਗਿਆ ਕਿੱਧਰ ਨੂੰ ਆ?
ਮੰਮੀ, ਭਾਜੀ ਬੰਬੀ ਵੱਲ ਨੂੰ ਗਏ ਆ।
ਜਾ ਵੇ, ਅੱਡੇ ਤੇ ਚੜਾ ਕੇ ਆ ਇਹਨੂੰ ਜਾਂ ਛੱਡ ਹੀ ਆ।
ਟੂਰ ਤੇ ਹੋਇਆ, ਹੁਣ ਇਹਨਾਂ ਕੀ ਕਰਨ ਜਾਣਾ?
ਬਕਵਾਸ ਬੰਦ ਕਰ।
ਮੰਮੀ ਨੇ ਮੇਰੇ ਕੋਲ ਨਾ ਗਲਾਸ ਖਾ ਬਣਾ।
ਤੂੰ ਮੈਨੂੰ ਗਲਾਸ ਫੜਾ ਤੇ ਚੱਲ ਜਾ।
ਪਾਣੀ ਵਾਲਾ ਗਲਾਸ ਮੈਂ ਮੂੰਹ ਤੇ ਮਾਰਨਾ ਇਹਦੇ।
ਉੱਠ ਤੂੰ, ਤਾਪੇ ਤੈਨੂੰ ਛੱਡ ਕੇ ਆਉਂਦਾ ਵਾ, ਜਾ।
ਮੈਂ ਨੀ ਕਿਤੇ ਛੱਡਣ ਜਾਣਾ।
ਚੱਲ ਜਾ, ਤਿਆਰ ਹੋਈ ਆ।
ਜੇ ਭਾਈ ਨੂੰ ਪਤਾ ਲੱਗ ਗਿਆ, ਭਾਈ ਨੇ ਉਦੋਂ ਵਾਂਗ ਫੇਰ ਮੇਰੇ ਦੁਆਲੇ ਹੋ ਜਾਣਾ ਵਾ।
ਵੇ ਕਿਤੇ ਭਾਜੀ ਤੈਨੂੰ ਫਾਂਸੀ ਨਹੀਂ ਦੇ ਦੇ ਲੱਗਾ, ਮੈਂ ਹੈਗੀ ਆ ਜਿੰਦੀ ਜਾਗਦੀ ਹਟਾਉਣ ਵਾਲੀ। ਜਾ ਉੱਠ ਤੇ ਛੱਡ ਕੇ ਆ ਉਹਨੂੰ।
ਮੰਮੀ, ਅੱਗੇ ਜਦੋਂ ਤੁਹਾਨੂੰ ਮੈਂ ਬੱਸ ਤੇ ਚੜਾਉਣ ਗਿਆ ਸੀ ਨਾ, ਭਾਈ ਨੇ ਉਦੋਂ ਮੈਨੂੰ ਬੜੀਆਂ ਗੱਲਾਂ ਕੀਤੀਆਂ ਵਾ। ਮੈਂ ਨਹੀਂ ਜਾਣਾ। ਨਾਲੇ ਠੀਕ ਆ ਨਾ, ਹੋ ਤੇ ਆਏ ਹੋ, ਹੁਣ ਉਹਨੇ ਕਰਨ ਜਾਣਾ।
ਚੁੱਪ ਕਰਕੇ ਜਿਹੜੀ ਗੱਲ ਤੈਨੂੰ ਮੈਂ ਕਹੀ ਆ ਨਾ ਮੰਨ ਲਾ, ਚੱਪਲ ਪਾ ਲਾ, ਤੈਨੂੰ ਛੱਡ ਕੇ ਆ।
ਮੰਮੀ, ਮੈਂ ਇਦਾਂ ਨਹੀਂ ਜਾਣਾ ਫਿਰ, ਮੈਨੂੰ ਵੀ ਪੈਸੇ ਦਿਓ, ਮੈਂ ਵੀ ਅੱਡੇ ਤੋਂ ਖਾ ਪੀ ਕੇ ਆਉਣਾ ਵਾ।
ਚੁੱਪ ਕਰਕੇ ਨਾ ਚੱਪਲ ਪਾ, ਤੈਨੂੰ ਛੱਡ ਆ, ਪੈਸੇ ਤੇਰੇ ਕੋਲ ਹੈਗੇ ਆ। ਬਹੁਤੀਆਂ ਗੱਲਾਂ ਨਾ ਕਰ।
ਮੇਰੇ ਕੋਲ ਹੈ ਨਹੀਂ ਆ, ਮੇਰੇ ਕੋਲ ਕਿੱਥੋਂ ਹੋਣੇ ਆ?
ਦੇ ਦਿੰਨੀ ਆ। ਚੱਲ ਸੰਦੀਪ ਉੱਠ, ਜਾ ਹੋ ਕੇ ਆ। ਕੁੜੀਆਂ ਡੀਕਦੀਆਂ ਹੋਣਗੀਆਂ, ਫਿਰ ਮਖੌਲ ਕਰਨਗੀਆਂ ਵੀ ਘਰਦਿਆਂ ਨੇ ਆਉਣ ਨਹੀਂ ਦਿੱਤਾ।
ਮੰਮੀ ਨੂੰ ਪੈਸੇ ਨਹੀਂ ਦੇਣੇ ਪਰ।
ਹੋ ਤੇ ਆਏ ਆ, ਹੁਣ ਕਿੰਨੇ ਮਖੌਲ ਕਰਨਾ।
ਆ ਜਾ, ਆ ਜਾ।
ਚੱਲ ਯਾਰ, ਛੱਡ ਕੇ ਆਵਾਂ ਹੁਣ।
ਲੈ, ਇਹ ਫੇਰ ਤੁਰੀ ਜਾਂਦੀ ਆ। ਮੈਂ ਤੇ ਇਹਨਾਂ ਨੂੰ ਕਿਹਾ ਸੀ ਕਿ ਉਹਨੂੰ ਡੱਕ ਲਿਓ, ਨਾ ਜਾਣ ਦਿਓ, ਇਹ ਫੇਰ ਕਿੱਦਾਂ ਚਲ ਗਈ ਆ? ਕੋਈ ਨਹੀਂ, ਇਹ ਆਉਂਦੇ ਆ ਨਾ ਬੰਬੀ ਤੋਂ ਤੇ ਦੱਸਦੀ ਆ ਇਹਨਾਂ ਨੂੰ ਕਿ ਫੇਰ ਚਲ ਗਈ ਤੁਹਾਡੀ ਭੈਣ। ਉਹਨੂੰ ਵੇਲਾ ਇੰਨੀ ਅਕਲ ਹੈ ਨਹੀਂ ਆ ਵੀ ਜੇ ਮੇਰਾ ਵੱਡਾ ਭਰਾ ਡੱਕਣ ਦਿਆ ਤੇ ਮੈਂ ਨਾ ਜਾਵਾਂ। ਇਹ ਸਾਰਾ ਕਸੂਰ ਨਾ ਮੰਮੀ ਦਾ ਵਾ, ਜਿੱਥੇ ਤੱਕ ਮੈਨੂੰ ਲੱਗਣ ਦਿਆ ਵਾ।
ਮੀਂਹ ਨਹੀਂ ਹਟਿਆ ਵੇ, ਪੱਠੇ ਲਿਆਉਣੇ ਪਏ ਮੀਂਹ 'ਚ।
ਵੇ ਪੁੱਤ, ਤੂੰ ਮੀਂਹ 'ਚ ਹੀ ਪੱਠੇ ਲੈਣ ਤੁਰ ਪਿਆ ਹੈਂ?
ਮੰਮੀ, ਲਿਆਉਣੇ ਪੈਣੇ, ਕੀ ਕਰਨਾ ਵਾ?
ਹਾਂ, ਲਿਆਉਣੇ ਪੈਣੇ, ਜਿਹੜੇ ਛਿੱਟਾਂ ਪੁੱਤ ਹੱਟ ਲੈਣ ਦੇਣੀਆਂ ਸੀ।
ਉਹ ਮੰਮੀ, ਇਹਨੇ ਨਹੀਂ ਹਟਣਾ, ਕੰਮ ਕਿੰਨੇ ਕਰਨਾ ਸੀ? ਨਾਲੇ ਕੁਝ ਨਹੀਂ ਹੁੰਦਾ ਮੈਨੂੰ, ਠੀਕ ਹੈ ਨਾ? ਚੰਗਾ ਭਲਾ ਹੁਣ ਮੈਂ ਕੰਮ ਤੇ ਕਰਨਾ ਹੀ ਪੈਣਾ, ਜੇ ਮੈਂ ਨਾ ਕੀਤਾ ਹੋਰ ਕਿੰਨੇ ਕਰਨਾ ਵਾ?
ਗੱਲ ਸੁਣ ਮੇਰੀ, ਮੀਂਹ ਸਦਾ ਹੀ ਤੇ ਨਹੀਂ ਵਰਦਾ ਰਹਿਣਾ। ਮੀਂਹ ਤੇ ਘੜੀ ਆਇਆ, ਘੰਟਾ ਵਰ ਗਿਆ ਤੇ ਚੱਲ ਹਟ ਗਿਆ। ਤੇ ਤੂੰ ਐਵੇਂ ਪੱਠਿਆਂ ਦਾ ਫਿਕਰ ਕਰਦਾ ਰਹਿਣਾ, ਪੱਠੇ ਲਿਆਉਣੇ ਆਪੇ ਘੜੀ ਲੇਟ ਆ ਜਾਂਦੇ ਆ।
ਉਹ ਮੰਮੀ, ਮਸਾ ਪਾਣੀ ਲੈ ਆਉਂਦੇ, ਮੈਂ ਪਾਣੀ ਪੀ ਕੇ ਲਾ ਲੈਣੇ ਸੀ ਹੁਣੇ।
ਉਹ ਪਾਣੀ ਵੀ ਲਿਆ ਦਿੰਦੀ ਆ। ਮੈਂ ਤੇ ਵੇਖਿਆ ਤੈਨੂੰ ਵੀ ਦੱਸ ਮੀਂਹ 'ਚ ਹੀ ਜਾ ਕੇ ਤੇ ਪੱਠੇ ਲੈ ਕੇ ਤੁਰਿਆ ਆਉਣ ਡਿਆ ਵਾ।
ਉਹ ਮੈਂ ਲੈ ਆਉਣਾ, ਵਿਹਲਾ ਬੈਠਾ ਮੈਂ ਕੀ ਕਰਨਾ ਸੀ?
ਤੇ ਨਾਲੇ ਆਹੋ ਚੱਲ ਉਹ ਤੇ ਠੀਕ ਆ ਗੱਲ, ਹੁਣ ਲੈਣ ਦੇ ਚੰਗਾ ਹੋ ਗਿਆ, ਪਰ ਨਹੀਂ ਮੀਂਹ 'ਚ ਨਾ ਜਾਇਆ ਕਰ। ਤੇ ਦੂਜੇ ਮੀਂਹ 'ਚ ਨਾ ਤੁਰਿਆ ਫਿਰਿਆ ਕਰ, ਝੱਟ ਤੂੰ ਢਿੱਲਾ ਹੋ ਜਾਣਾ, ਜ਼ੁਕਾਮ ਹੋ ਗਿਆ, ਕਦੀ ਬੁਖਾਰ ਹੋ ਗਿਆ।
ਉਹ ਚੰਗਾ, ਅੱਗੇ ਤੋਂ ਨਹੀਂ।
ਤੇ ਤੂੰ ਹੀ ਕਰਨ ਵਾਲਾ ਕੰਮ ਤੇ ਤੈਨੂੰ ਹੀ ਏਦਾਂ ਬੁਖਾਰ ਬਖੂਰ ਚੜ ਗਿਆ ਤੇ ਮੈਂ ਕੀ ਕਰੂੰਗੀ? ਕੌਣ ਦਵਾਈ ਲਿਆ ਕੇ ਦਊਗਾ? ਮਾਸੀ ਤੇਰੀ ਆਂਦੀ ਸੀ ਵੀ ਮੈਂ ਕੁੜੀ ਵਾਲਿਆਂ ਨਾਲ ਗੱਲ ਕਰ ਲਈ ਆ ਸਾਰੀ, ਕੁੜੀ ਵੀ ਚੰਗੇ ਘਰ ਦੀ ਆ। ਤੇ ਹੁਣ ਇਹਨੂੰ ਆਖੀ ਆਪਣੇ ਨੂੰ, ਮੁੰਡੇ ਆਪਣੇ ਨੂੰ ਸਮਝਾਵੀਂ ਥੋੜਾ ਜਿਹਾ ਵੀ ਥੋੜਾ ਜਿਹਾ ਟੈਨਸ਼ਨ ਹੋ ਕੇ ਰਿਹਾ ਕਰੇ, ਇਹ ਨਾ ਵੀ ਮਾੜਾ ਮੋਟਾ ਹੀ ਏਦਾਂ ਹੀ ਟੁੱਟਾ ਖੁੱਸਾ ਹੀ ਰਵੇ ਤੇ ਅਗਲੇ ਚੁੱਪ ਕਰਕੇ ਵੇਖਣ ਆ ਜਾਣਗੇ।
ਮੈਨੂੰ ਦੱਸ ਕੇ ਨਾ ਆਉਣਗੇ ਫੇਰ? ਬਣਿਆ ਤਣਿਆ ਹੋਊਗਾ, ਚਲੋ ਵੇਖ ਕੇ ਤੇ ਕੋਈ ਜਾਊ, ਤੇ ਬਾਕੀ ਆਂਢ ਗੁਆਂਢ ਨਾਲ ਵੀ ਬਣਾ ਕੇ ਰੱਖੀਂ। ਉਹਨਾਂ ਘਰ ਵੀ ਝਾਤੀ ਮਾਰਨੀ ਆ, ਪਹਿਲੋਂ ਮਾਰਨੀ ਉਹਨਾਂ ਤੈਨੂੰ ਝਾਤੀ ਬਾਹਰ ਅੰਦਰ ਹੀ, ਫੇਰ ਉਹਨਾਂ ਆਉਣਾ ਘਰ, ਤੇ ਮਾੜਾ ਮੋਟਾ ਪੁੱਤ ਘਰ ਦਾ ਵੀ ਸਫਾਈ ਕਰ ਲਈਏ।
ਉਹ ਚੱਲ ਮਾਤਾ, ਟਲੀ ਨਹੀਂ ਹੈ ਫਿਰ ਤੂੰ, ਠੀਕ ਹੈ ਨਾ? ਕਰਵਾ ਕੇ ਛੱਡਣਾ ਵਿਆਹ ਮੇਰਾ।
ਕਰਵਾਉਣਾ ਹੀ ਆ ਪੁੱਤ, ਮੈਂ ਕਰਵਾ ਕੇ ਛੱਡਣਾ। ਮੈਂ ਨਹੀਂ, ਮੇਰਾ ਨਹੀਂ ਗੁਜ਼ਾਰਾ ਏਦਾਂ। ਤੇਰੀ ਕਿਹੜੀ ਗੱਲ ਆ? ਤੂੰ ਕਹਿਣਾ ਤਾਂ ਹੈਗਾ ਨਾ ਵਿਆਹ ਨਾ ਕਰ, ਨਾ ਕਰ। ਉਦਣ ਬਿਮਾਰ ਮੈਂ ਪੈ ਗਈ ਹਾਂ ਤੇ ਕੀ ਹਾਲ ਸੀ ਤੇਰਾ? ਚਲੋ ਮੈਂ ਤੇ ਪੈ ਗਈ ਤੇ ਤੂੰ ਤੇ ਪੁੱਤ ਰੋਟੀਓਂ ਰਿਹਾ ਨਾ ਭੁੱਖਾ, ਫਿਰ ਹਾਰ ਕੇ ਆਪੇ ਹੱਥ ਸਾੜੇ, ਸੜੀਆਂ ਬਲੀਆਂ ਲਾਹੀਆਂ ਤੇ ਖਾਧੀਆਂ। ਤੇ ਜੇ ਉਹ ਘਰ ਹੁੰਦੀ ਤੇ ਪਕਾ ਕੇ ਦਿੰਦੀ, ਤੈਨੂੰ ਵੀ ਦਿੰਦੀ, ਮੈਨੂੰ ਵੀ ਕੋਈ ਖਿਚੜੀ ਬਣਾ ਦਿੰਦੀ, ਕੁਛ ਕਰਦੀ।
ਉਹ ਠੀਕ ਆ ਮੇਰੀ ਮਾਂ, ਜਿੱਦਾਂ ਕਹਿੰਦੇ ਹੋ ਨਾ ਉਦਾਂ ਹੀ ਕਰ ਲੈਣਾ ਵਾ। ਕਰਵਾ ਦਿਓ ਰਿਸ਼ਤਾ, ਲਾ ਦਿਓ ਮੈਨੂੰ ਵੀ ਫਾਹ।
ਕਰਵਾਉਣਾ ਹੀ ਪੈਣਾ ਵਾ। ਇਹ ਪੁੱਤ ਕੰਮ ਕਰਨੇ ਹੀ ਪੈਂਦੇ ਹੁੰਦੇ ਨੇ। ਇਹ ਨਾ ਟਾਈਮ ਟਾਈਮ ਨਾਲ ਜਿਹੜਾ ਕੰਮ ਹੋ ਜੇ ਹੋ ਜੇ, ਬਾਅਦ ਵਿੱਚ ਕੋਈ ਨਹੀਂ ਪੁੱਛਦਾ। ਜਰਾ ਕੁ ਉਮਰ ਟੱਪ ਜੇ ਨਾ ਤੇ ਲੋਕੀ ਆਂਹਦੇ ਮੁੰਡਾ ਤੇ ਕੀ ਪਤਾ ਕਦੋਂ ਕੁ ਦਾ ਬੁੱਢਾ ਵਾ। ਇਹ ਨਹੀਂ ਗੱਲ ਬਣਨੀ।
ਮੈਂ ਤਾਂ ਕਹਿੰਦਾ ਸੀ ਮਾਸਾ ਘਰ ਬਣ ਜੇ, ਹੋਰ ਮੈਨੂੰ ਕੋਈ ਹੈ ਨਹੀਂ।
ਵੀ ਜੇ ਕੁੜੀ ਘਰ ਆ ਜਾਊਗੀ ਵਹੁਟੀ ਤੇਰੀ ਤੇ ਫੇਰ ਘਰ ਨਾ ਬਣੂਗਾ? ਸਗੋਂ ਮਿਸਤਰੀਆਂ ਨੂੰ ਚਾਹ ਪਾਣੀ ਪਿਆਲੂਗੀ, ਕੋਈ ਗੱਲ ਨਹੀਂ।
ਜਾਓ ਪਾਣੀ ਲਿਆਓ, ਕੋਈ ਗੱਲ ਨੀ, ਮੈਂ ਲਾ ਲਾਂ ਪੱਠੇ ਫਿਰ, ਠੀਕ ਆ।
ਹਾਂ ਚੰਗਾ, ਮੈਂ ਲਿਆਉਣੀ ਪਾਣੀ।
ਮੈਨੂੰ ਫਿਕਰ ਜਿਹੀ ਹੋਈ ਜਾਣ ਡਈ ਆ ਵੀ ਕੁੜੀ ਦਾ ਕੋਈ ਫੋਨ ਫਾਨ ਨੀ ਗਾ ਆਇਆ ਕੋਈ ਵੀ। ਤੇ ਲਖਬੀਰ ਨੂੰ ਪੁੱਛਣੀ ਆ ਵੀ ਭਲਾ ਤੈਨੂੰ ਆਪਣੀ ਭੈਣ ਦਾ ਫੋਨ ਆਇਆ ਕਿ ਨਹੀਂ ਕੋਈ। ਲਖਬੀਰ!
ਮੰਮੀ ਆਵਾਜ਼ਾਂ ਮਾਰਨ ਡੇ ਆ, ਪਤਾ ਨਹੀਂ, ਦੇਖਦਾ ਆ ਕੀ ਕਹਿੰਦੇ ਪਏ ਆ। ਹਾਂਜੀ ਮੰਮੀ, ਹਾਂਜੀ ਮੰਮੀ, ਆਵਾਜ਼ਾਂ ਮਾਰਦੇ ਪਏ ਸੀ, ਕੰਮ ਹੀ ਕੋਈ?
ਹਾਂ ਪੁੱਤ, ਮੈਂ ਡਈ ਹਾਂ ਸੋਚਣ ਵੀ ਰੁਪਿੰਦਰ ਦਾ ਕੋਈ ਫੋਨ ਫਾਨ ਨੀ ਗਾ ਆਇਆ ਤੈਨੂੰ, ਫਿਰ ਮੁੜ ਕੇ ਉਹ ਆਈ ਵੀ ਨੀ ਗੀ, ਤੇ ਜਾ ਕੇ ਤੁਸੀਂ ਉਹਦਾ ਪਤਾ ਹੀ ਲੈ ਆਉਂਦੇ, ਮੈਨੂੰ ਫਿਕਰ ਬੜਾ ਹੋਣ ਡਿਆ ਸੀਗਾ ਉਹਦਾ।
ਮੰਮੀ, ਫੋਨ ਤੇ ਮੈਨੂੰ ਵੀ ਕੋਈ ਨਹੀਂ ਆਇਆ। ਕਿੰਨੇ ਦਿਨ ਹੋ ਗਏ ਆ, ਗੱਲ ਵੀ ਨਹੀਂ ਹੋਈ ਉਹਦੇ ਨਾਲ।
ਤੇ ਮੈਨੂੰ ਤੇ ਫਿਕਰ ਹੀ ਬੜਾ ਹੋਣ ਡਿਆ ਵਾ। ਉਹਦੀ ਸੱਸ ਵੀ ਬੜੀ ਤੇਜ਼ ਆ, ਸਾਡੀ ਤੇ ਕੁੜੀ ਭੋਲੀ ਜਿਹੀ, ਉਧਰੋਂ ਨਨਾਣ ਬੜੀ ਤੇਜ਼ ਆ। ਪੁੱਤ ਮੇਰੀ ਗੱਲ ਸੁਣੋ ਹਾਂ, ਤੁਸੀਂ ਦੋਵੇਂ ਜਾਣੇ ਜਾ ਕੇ ਤੇ ਤੁਸੀਂ ਉਹਦਾ ਭੈਣ ਦਾ ਪਤਾ ਹੀ ਲੈ ਆਓ ਹਾਂ ਜਾ ਕੇ।
ਤੇ ਤੁਸੀਂ ਜਾਣਾ ਨਹੀਂ ਨਾਲ ਫਿਰ?
ਤੇ ਫਿਰ ਘਰ ਵੀ ਕੋਈ ਨਾ ਕੋਈ ਚਾਹੀਦਾ ਹੀ ਆ ਨਾ।
ਚੱਲ ਇਦਾਂ ਕਰਦੇ ਆ, ਮੈਂ ਤੇ ਰਮਨ ਫਿਰ ਆਪਾਂ ਦੋਵੇਂ ਜਾਣੇ ਹੋ
ਆਹੋ, ਤੁਸੀਂ ਦੋਵੇਂ ਜਾਣੇ ਜਾਓ ਤੇ ਤੁਸੀਂ ਜਾ ਕੇ ਤੇ ਪਤਾ ਲੈ ਕੇ ਆਓ।
ਚਲੋ ਮੈਂ ਫਿਰ ਰਮਨ ਨਾਲ ਸਲਾਹ ਕਰ ਲੈਣਾ।
ਠੀਕ ਆ।
ਤੇ ਫਿਰ ਆਪਾਂ ਹੋ ਆਉਂਦੇ ਦੋਵੇਂ ਜਾਣੇ ਜਾ ਕੇ।
ਆਹੋ, ਫਿਰ ਸਲਾਹ ਕਰਕੇ ਫਿਰ ਦੋਵੇਂ ਜਾਣੇ ਜਾਓ, ਜਾ ਕੇ ਤੇ ਪਤਾ ਲੈ ਕੇ ਆਓ।
ਚਲੋ ਠੀਕ ਆ, ਆਪਾਂ ਜਾ ਆਉਂਦੇ ਕੋਈ ਨੀ।
ਲੈ ਵੀ ਆ ਜੀ ਦੁਰੇ ਖਾਦ ਪਾਈ ਆ ਨਾ, ਝੋਨਿਆਂ ਨੇ ਉਹਦਾ ਕੰਨ ਕੱਸ ਲਈ ਤੇ ਰੰਗ ਤੇ ਵੀ ਆ ਗਏ ਆ। ਚੱਲ ਜਾਵਾਂ ਹੁਣ ਘਰ ਨੂੰ, ਚਾਹ ਪਾਣੀ ਪੀਨੇ ਆ ਜਾ ਕੇ, ਕਿੰਨਾ ਟਾਈਮ ਹੀ ਹੋ ਗਿਆ ਇਹਨੂੰ।
ਪਤਾ ਨਹੀਂ ਕਦੇ ਦੇ ਗਏ ਆ ਬਾਹਰ ਨੂੰ, ਹਾਲੇ ਤੱਕ ਆਏ ਕਿਉਂ ਨਹੀਂ ਆ? ਮੈਂ ਇਹਨਾਂ ਨੂੰ ਉਡੀਕਣ ਡਈ, ਮੈਂ ਕਿਹਾ ਆਉਂਦੇ ਆ ਨਾ ਤੇ ਫੇਰ ਹੀ ਚੱਲ ਕੋਈ ਕੰਮ ਕਰਦੀ ਆ। ਇੱਕ ਤੇ ਫੋਨ ਵੀ ਨਹੀਂ ਨਾਲ ਖੜਿਆ ਹੈਗਾ, ਚੱਲ ਫੋਨ ਖੜਿਆ ਹੋਵੇ ਤੇ ਪਤਾ ਲੱਗ ਜਾਂਦਾ ਆ ਵੀ ਕੀ ਕੰਮ ਪੈ ਗਿਆ ਵਾ ਉੱਥੇ ਜਿਹੜਾ ਹਾਲੇ ਤੱਕ ਆਏ ਨਹੀਂ ਆ।
ਆ ਗਏ ਹੋ?
ਓਏ ਆਹੋ, ਮੈਂ ਤਾਂ ਪਾਣੀ ਵੇਖਣ ਗਿਆ ਸੀ।
ਬੜਾ ਟਾਈਮ ਲੱਗ ਗਿਆ ਈ।
ਉਹ ਮੈਂ ਫਿਰ ਫੇਰਾ ਮਾਰਨ ਡਿਆ ਪਿਆ, ਮੈਂ ਕਿਤੇ ਸੀਰ ਸੂਰ ਨਾ ਪੈਂਦੀ ਹੋਏ।
ਅੱਛਾ ਅੱਛਾ।
ਤੇ ਨਾਲੇ ਖਾਦ ਪਵਾਈ ਸੀ ਤੇ ਵਾਹਵਾ ਚੱਲ ਰਹੇ ਆ ਵੀ ਰੰਗ ਤੇ ਆ ਗਏ ਆ ਹੁਣ ਝੋਨੇ।
ਚਲ ਇੱਥੇ ਹੀ ਬਹਿ ਜਾਓ, ਠੰਡਾ ਆ ਬਾਹਰ।
ਤੇ ਚਾਹ ਨਹੀਂ ਬਣਾਈ ਘੁੱਟ?
ਚਾਹ ਮੈਂ ਤੇ ਤਾਂ ਨਹੀਂ ਬਣਾਈ ਵੀ ਚੱਲ ਆਉਂਦੇ ਆ ਤੇ ਫਿਰ ਹੀ ਬਣਾਉਂਦੇ ਆ, ਤੁਹਾਨੂੰ ਹੀ ਉਡੀਕਣ ਡਈ ਸੀ।
ਮੇਰੀ ਸੁਣ ਗੱਲ, ਤੂੰ ਸੰਦੀਪ ਨੂੰ ਕਹਿ ਦੇਣਾ ਸੀ, ਆਪੇ ਉਹਨੇ ਬਣਾ ਦੇਣੀ ਸੀ।
ਉਹ ਤੁਹਾਨੂੰ ਕੀ ਪਤਾ ਵਾ, ਤੁਸੀਂ ਤੇ ਘਰ ਦੇ ਵਿੱਚ ਭੋਲੇ ਬਣੇ ਰਹਿਣਾ ਵਾ, ਠੀਕ ਵਾ ਨਾ? ਉਹ ਤੁਸੀਂ ਤੇ ਚਲ ਗਏ ਬੰਬੀ ਤੇ, ਤੇ ਉਹ ਮਗਰੋਂ ਚੁੱਪ ਕਰਕੇ ਫੇਰ ਚਲ ਗਈ ਆ, ਉਹ ਡੱਕੀ ਰਹਿਣ ਡਈ ਸੀ।
ਕਿਉਂ, ਕੀ ਹੋਇਆ? ਉਹ ਫੇਰ ਚਲ ਗਈ ਆ? ਮੈਂ ਤੈਨੂੰ ਡੱਕ ਕੇ ਗਿਆ ਸੀ ਤੇ ਮੇਰੇ ਹੁੰਦਿਆਂ ਦੇ ਅੰਦਰ ਚਲ ਗਈ ਸੀ ਉਹ। ਫੇਰ ਬਿਨਾਂ ਪੁੱਛੇ ਤੋਂ ਚਲ ਗਈ ਆ ਉਹ। ਇਹਦਾ ਮਤਲਬ ਆ ਵੀ ਮੇਰਾ ਘਰ ਦੇ ਵਿੱਚ ਕੋਈ ਵਜੂਦ ਨਹੀਂ ਆ, ਮੈਂ ਵੱਡਾ ਵਾਂ। ਉਹ ਇੰਨਾ ਮੈਨੂੰ ਪਤਾ ਹੈਗਾ ਵਾ ਕਿ ਜਦੋਂ ਮੈਂ ਇੱਕ ਵਾਰੀ ਉਹਨੂੰ ਮੈਂ ਡੱਕਦਾ ਨਾ, ਫੇਰ ਨਹੀਂ ਉਹ ਕਿਤੇ ਵੀ ਜਾ ਸਕਦੀ। ਉਹਨੂੰ ਹੱਲਾਸ਼ੇਰੀ ਮਿਲੀ ਆ ਮਾਤਾ ਦੀ ਤੇ ਫੇਰ ਹੀ ਗਈ ਆ।
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਆ ਵੀ ਕਿਹਦੀ ਹੱਲਾਸ਼ੇਰੀ ਮਿਲੀ ਆ ਉਹਨੂੰ ਤੇ ਕਿਹਦੀ ਨਹੀਂ ਮਿਲੀ ਹੈਗੀ। ਤੇ ਉਹ ਨਿੱਕਾ ਗਿਆ ਵਾ ਛੱਡਣ, ਇੱਕ ਤੇ ਉਹ ਵੀ ਉਹੋ ਜਿਹਾ ਵਾ ਨਾ, ਉਹੀ ਕੁਛ ਕਹਿੰਦਾ ਵਾ ਉਹਨੂੰ ਵੀ ਚੱਲ ਭੈਣ ਏਦਾਂ ਨਾ ਕਰਿਆ ਕਰ, ਵੱਡੇ ਭਰਾ ਦੇ ਆਖੇ ਲੱਗੀਦਾ ਹੋਈਦਾ ਵਾ। ਦੋਵੇਂ ਇੱਕੋ ਜਿਹੇ ਹੋ ਗਏ ਆ।
ਇਹ ਹੁਣ ਦੋਵੇਂ ਜਣੇ ਨਿੱਕੇ ਆ ਮੇਰੇ ਤੋਂ ਤੇ ਮੈਂ ਇਹਨਾਂ ਨੂੰ ਡੱਕ ਨਹੀਂ ਸਕਦਾ ਜਿਹੜੀ ਗਲਤੀ ਕਰਨੀ ਇਹਨਾਂ ਨੇ?
ਡੱਕੇ ਰਹਿਣਗੇ ਤੇ ਤਾਂ ਹੀ ਆ।
ਓਏ ਉਹ ਤੇ ਡੱਕੇ ਰਹਿੰਦੇ ਆ, ਮਾਂ ਸਾਡੀ ਨਹੀਂ ਰਹਿਣ ਦਿੰਦੀ।
ਮੇਰੀ ਗੱਲ ਸੁਣੋ, ਤੁਸੀਂ ਵੀ ਨਾ ਕੁਛ ਕਿਹਾ ਕਰੋ, ਠੀਕ ਵਾ ਨਾ? ਜਿੱਥੇ ਮਰਜ਼ੀ ਜਾਵੇ, ਜਿੱਥੋਂ ਮਰਜ਼ੀ ਨਾ ਜਾਵੇ, ਕੋਈ ਲੋੜ ਨਹੀਂ ਕਹਿਣ ਦੀ।
ਉਹ ਗੱਲਾਂ ਤੇ ਸਾਨੂੰ ਸੁਣਨੀਆਂ ਪੈਣੀਆਂ ਵਾ ਨਾ, ਬਾਹਰ ਅੰਦਰ ਤੇ ਅਸੀਂ ਜਾਣਾ ਵਾ।
ਇਹ ਤਾਂ ਹੁਣ ਗੱਲ ਮੰਮੀ ਨੂੰ ਸਮਝਣੀ ਚਾਹੀਦੀ ਹੈ ਨਾ।
ਉਹ ਨਹੀਂ ਆ ਕੱਲੀ ਜਾਣ ਵਾਲੀ, ਘਲਾਈ ਇੰਨੇ ਆ ਮੁੜ ਕੇ। ਚੱਲ ਤਾਂ ਉੱਠ, ਤੂੰ ਮੈਨੂੰ ਚਾਹ ਤੇ ਬਣਾ ਕੇ ਦੇ ਹਾਂ ਤੇ ਬਾਕੀਆਂ ਨਾਲ ਮੈਂ ਗੱਲ ਕਰ ਲੈਣਾ ਆਪੇ ਹੀ।
ਚਲਾਓ ਫਿਰ।
ਆਹੋ, ਇਹ ਜਿਹੜੇ ਭੂਏ ਚੜੇ ਆ ਨਾ।
ਆ ਜਾ, ਤੂੰ ਬਹਿ ਜਾ ਇੱਥੇ, ਐਵੇਂ ਡਰਦੀ ਰਹਿੰਦੀ ਆਂ।
ਸਿੰਮੀ, ਕੁਝ ਨਾ ਪੁੱਛ ਤੂੰ। ਭਲਾ ਮੈਂ ਨਾ ਚੋਰੀ ਚੋਰੀ ਆਈ ਆ ਭਰਾ ਤੋਂ। ਭਰਾ ਚੱਲ ਗਿਆ ਸੀ ਬੰਬੀ ਤੇ, ਤੇ ਮੰਮੀ ਨੇ ਚੋਰੀ ਭੇਜਿਆ ਮੈਨੂੰ। ਪਹਿਲਾਂ ਤੇ ਮਨਾ ਕਰ ਦਿੱਤਾ ਸੀ, ਮੈਂ ਤੇ ਤਿਆਰ ਹੋ ਕੇ ਬੈਠੀ ਸੀ।
ਪਤਾ ਨਹੀਂ ਇਹਨਾਂ ਨੂੰ ਕੀ ਗੱਲ ਵਾ। ਨਹੀਂ, ਜਦੋਂ ਕਾਲਜ ਟਾਈਮ ਹੁੰਦਾ ਵਾ, ਸਾਰੇ ਲੋਕੀ ਘੁੰਮਣ ਜਾਂਦੇ ਆ। ਮੇਰੀ ਮੰਮੀ ਹੁਣੀ ਤਾਂ ਕੁਛ ਨਹੀਂ ਕਹਿੰਦੇ, ਮੇਰਾ ਭਰਾ ਵੀ ਨਹੀਂ ਕੁਛ ਵੀ ਕਹਿੰਦਾ। ਉਹ ਤੇ ਕਹਿੰਦਾ ਇਹੀ ਟਾਈਮ ਆ ਘੁੰਮਣ ਦਾ, ਗਾਂਹ ਪਤਾ ਨਹੀਂ ਸਹੁਰਿਆਂ ਨੇ ਕਿਤੇ ਜਾਣ ਦੇਣਾ ਕਿ ਨਹੀਂ ਜਾਣ ਦੇਣਾ।
ਸਿੰਮੀ, ਤੇਰੇ ਘਰ ਦੇ ਤੇ ਬੜੇ ਚੰਗੇ ਆ, ਤੇਰਾ ਭਰਾ ਵੀ ਚੰਗਾ ਵਾ, ਹਰ ਥਾਂ ਤੈਨੂੰ ਭੇਜ ਦਿੰਦੇ ਆ, ਪਰ ਇੱਕ ਮੇਰੇ ਘਰ ਦੇ ਵੇਖ ਲਓ, ਇਹ ਸਾਰੀ ਚੁੱਕਣਾ ਨਾ ਭਾਬੀ ਦਿੰਦੇ ਆ। ਵੀਰ ਨੂੰ ਉਹ ਭੜਕਾਉਂਦੇ ਆ ਕਿ ਇਹਨੂੰ ਕਿਤੇ ਜਾਣ ਨਾ ਦਿਓ। ਉਹਨਾਂ ਨੇ ਤਾਂ ਇੱਥੋਂ ਤੱਕ ਮੈਨੂੰ ਕਹਿ ਤਾ ਵਾ ਕਿ ਤੇਰਾ ਵਿਆਹ ਕਰ ਦੇਣਾ ਵਾ। ਦੱਸ ਹੁਣ ਮੈਂ ਕੀ ਕਰਾਂ?
ਇੱਦਾਂ ਕਿੱਦਾਂ ਤੇਰਾ ਵਿਆਹ ਕਰ ਦੇਣਗੇ? ਪੜ੍ਹਾਈ ਤੇ ਤੇਰੀ ਹਜੇ ਕੰਪਲੀਟ ਹੋਈ ਨਹੀਂ ਆ। ਇਹਨਾਂ ਨੂੰ ਨਹੀਂ ਪਤਾ? ਸਾਰਾ ਕਸੂਰ ਹੀ ਤੇਰੀ ਭਾਬੀ ਦਾ, ਉਹੀ ਸਮਝਾਉਂਦੀ ਹੈ ਵੀਰੇ ਤੇਰੇ ਨੂੰ।
ਕੀ ਕਰਾਂ ਹੁਣ ਸਿੰਮੀ, ਚੋਰੀ ਚੋਰੀ ਆਈ ਆ, ਪਤਾ ਨਹੀਂ ਜੇ ਘਰ ਆ ਗਿਆ ਵੀਰ ਤੇ ਕੀ ਕਹਿਣਾ ਮੰਮੀ ਨੂੰ।
ਕੁਛ ਨਹੀਂ ਕਹਿੰਦੇ, ਇਹਨਾਂ ਦਾ ਤਾਂ ਕੰਮ ਹੀ ਇਹੀ ਹੁੰਦਾ ਵਾ।
ਜਦੋਂ ਇੱਕ ਗੱਲ ਕਰ ਦੇਣ ਨਾ ਉਹ ਪੂਰੀ ਕਰਕੇ ਛੱਡਦੇ ਆ।
ਤੇਰੀ ਭਾਬੀ ਨਹੀਂ ਜਾਂਦੀ ਹੋਏਗੀ? ਆਪਣੇ ਟਾਈਮ ਤੇ ਉਹ ਵੀ ਟੂਰ ਤੇ ਜਾਂਦੇ ਹੋਣੇ ਆ।
ਆਪਣਾ ਭੁੱਲ ਗਿਆ ਵਾ ਨਾ ਹੁਣ ਉਹਨਾਂ ਨੂੰ।
ਕੀ ਕਰ ਸਕਦੇ ਹੁਣ, ਮੰਮੀ ਇੰਨਾ ਸ਼ੁਕਰ ਵਾ ਚੰਗੇ ਆ, ਮੇਰਾ ਸਾਥ ਦੇਣ ਡੇ ਆ। ਡੈਡੀ ਵੀ ਨਹੀਂ ਹਜੇ ਕੁਝ ਕਹਿੰਦੇ, ਇਹ ਦੋਵੇਂ ਜਾਣੇ ਇਦਾਂ ਕਰਦੇ ਆ।
ਨਹੀਂ, ਮੰਮੀ ਡੈਡੀ ਦੇ ਤੇਰੇ ਦਾ ਸੁਭਾਅ ਠੀਕ ਆ, ਭਾਬੀ ਤੇਰੀ ਇਦਾਂ ਕਰਨ ਡਈ ਆ ਬਸ।
ਜੇ ਭਾਬੀ ਨੇ ਸੂਟ ਲਿਆ ਕੇ ਦਿੱਤਾ ਈ ਉਹ ਤੇ ਉਹ ਨਹੀਂ ਪਸੰਦ ਆਇਆ, ਕਹਿੰਦੀ ਮੈਨੂੰ ਨਾਲ ਨਹੀਂ ਖੜਿਆ।
ਸੂਟ ਤੇ ਪਸੰਦ ਆ ਗਿਆ ਹੋਣਾ ਵਾ, ਬਸ ਇਹੀ ਹੋਣਾ ਕਿ ਮੇਰੇ ਨਾਲ ਨਹੀਂ ਖੜਿਆ।
ਦੱਸ ਹੁਣ ਮਾਵਾਂ ਧੀਆਂ ਨੇ ਕਿਤੇ ਜਾਣਾ ਨਹੀਂ ਹੁੰਦਾ, ਹਰ ਥਾਂ ਉਹਨੂੰ ਲੈ ਜਾ ਕਰੀਏ। ਆਪਣੇ ਚੰਗੇ ਸੂਟ ਲੈਂਦੇ ਆ ਕਹਿੰਦੇ, ਤੇ ਮੇਰਾ ਮਾੜਾ ਸੂਟ ਲਿਆਂਦਾ ਵਾ। ਸੂਟਾਂ ਤੋਂ ਮੈਨੂੰ ਚੇਤਾ ਆ ਗਿਆ, ਬਾਕੀ ਗੱਲਾਂ ਛੱਡ, ਕਿੱਡੀ ਚਲਾਕ ਵਾ। ਸੂਟ ਇਕੱਠੀਆਂ ਲੈ ਕੇ ਆਈਆਂ ਸੀ ਕਿ ਕਿਤੇ ਜਾਵਾਂਗੇ ਤੇ ਇਕੱਠੀਆਂ ਪਾ ਕੇ ਜਾਵਾਂਗੇ, ਅੱਜ ਆਪ ਪਾ ਲਿਆ ਵਾ ਤੇ ਮੈਨੂੰ ਦੱਸਿਆ ਹੀ ਨਹੀਂ ਆ।
ਨਹੀਂ, ਮੈਂ ਤੈਨੂੰ ਦੱਸਣ ਤੇ ਡਈ ਸੀ ਕਿ ਮੈਂ ਉਹੀ ਪਾਉਣਾ ਵਾ।
ਵੇਖ ਕਿੱਡਾ ਝੂਠ ਬੋਲਦੀ ਆ।
ਤੇ ਪਾਵੰਦੀ ਤੂੰ ਵੀ ਨਾਲ ਲੈ ਲੈਣਾ ਸੀ।
ਚੱਲ ਕੋਈ ਗੱਲ ਨਹੀਂ, ਉਹਦਾ ਕਹਿੰਦੀ ਮੇਰੀ ਪੱਕੀ ਸਹੇਲੀ ਆ।
ਚੱਲ ਕੋਈ ਨਹੀਂ, ਮੈਂ ਪੈਸੇ ਲਏ ਖੁੱਲੇ, ਉੱਥੇ ਜਾ ਕੇ ਪੀਜ਼ਾ ਖਾਵਾਂਗੇ ਆਪਾਂ।
ਸਹੀ ਗੱਲ ਵਾ, ਜੋ ਜੀ ਕਰੂਗਾ ਨਾ ਉਹੀ ਖਾਣਾ ਅੱਜ ਅਸੀਂ।
ਬੜਾ ਕੁਛ ਖਾਵਾਂ। ਤੂੰ ਜੋ ਜੀ ਕਰੇਗਾ ਨਾ ਮੈਨੂੰ ਦੱਸ ਦੀ, ਆਪਾਂ ਖਾਵਾਂਗੇ ਖੁੱਲ੍ਹਾ।
ਤੂੰ ਤੇ ਪੈਸੇ ਲਏ ਆ ਨਾ, ਅੱਜ ਮੰਮੀ ਨੇ ਮੈਨੂੰ ਵੀ ਦਿੱਤੇ ਆ, ਕਹਿਣ ਡੇ ਸੀ ਜੋ ਜੀ ਕਰੂਗਾ ਤੇ ਖਾ ਲਿਓ ਦੋਵੇਂ ਜਾਣੀਆਂ।
ਠੀਕ ਆ, ਨਹੀਂ ਕੋਈ ਚੀਜ਼ ਵੀ ਲੈ ਕੇ ਆਵਾਂਗੇ ਉੱਥੋਂ।
ਸਹੀ ਗੱਲ ਵਾ।
ਯਾਦਗਿਰੀ ਹੁੰਦੀ ਆ।
ਚੱਲ ਇਹਨਾਂ ਗੱਲਾਂ ਨੂੰ ਛੱਡ ਤੇ ਚੱਲ ਚੱਲੀਏ ਫਿਰ, ਟਾਈਮ ਬੜਾ ਹੋਣ ਡਿਆ ਵਾ।
ਚੱਲ ਸਾਰੇ ਆ ਗਏ ਹੋਣੇ, ਬੱਸ ਵੀ ਆ ਗਈ ਹੋਣੀ ਆ।
ਆ ਜਾ।
ਗੱਲ ਤੇ ਵੈਸੇ ਮੰਮੀ ਦੀ ਵੀ ਠੀਕ ਆ, ਕੁੜੀ ਨੂੰ ਟਾਈਮ ਕਿੰਨਾ ਹੀ ਹੋ ਗਿਆ ਗੱਲ ਹੋਈ ਨਹੀਂ ਉਹਦੇ ਨਾਲ ਤੇ ਨਾ ਉਹ ਇੱਥੇ ਆਈ ਆ। ਸੱਸ ਵੀ ਬੜੀ ਤੇਜ਼ ਆ ਉਹਦੀ ਤੇ ਨਨਾਣ ਵੀ ਬੜੀ ਤੇਜ਼ ਆ। ਇਦਾਂ ਕਰਦਾ ਮੈਂ ਰਮਨ ਨੂੰ ਆਵਾਜ਼ ਮਾਰਦਾ ਵਾਂ ਤੇ ਆਪਾਂ ਉਹਨਾਂ ਕੋਲ ਹੋ ਹੀ ਆਉਂਦੇ ਆ। ਰਮਨ!
ਆ ਗਈ, ਆ ਗਈ। ਹਾਂਜੀ, ਤੁਸੀਂ ਬੁਲਾਇਆ ਸੀ?
ਹਾਂ, ਇੱਥੇ ਬੈਠ, ਤੇਰੇ ਨਾਲ ਗੱਲ ਕਰਨੀ ਮੈਂ ਇੱਕ।
ਹਾਂਜੀ।
ਮੰਮੀ ਕਹਿੰਦੇ ਪਏ ਸੀ ਵੀ ਕਿੰਨਾ ਟਾਈਮ ਹੋ ਗਿਆ ਵਾ, ਨਾ ਕੁੜੀ ਆਈ ਆ ਤੇ ਨਾ ਉਹਦਾ ਫੋਨ ਆਇਆ ਵਾ।
ਵਾਕਿਆ ਹੀ ਤੁਹਾਡੀ ਗੱਲ ਸਹੀ ਆ, ਰੁਪਿੰਦਰ ਨੂੰ ਕਾਫੀ ਟਾਈਮ ਹੋ ਗਿਆ, ਆਈ ਵੀ ਨਹੀਂ ਹੈ ਤੇ ਨਾ ਫੋਨ ਫਾਨ ਕਰਦੀ ਆ।
ਉਹਦੀ ਤੇ ਸੱਸ ਵੀ ਬੜੀ ਤੇਜ਼ ਆ। ਪਤਾ ਨਹੀਂ ਸ਼ਾਇਦ ਉਹ ਨਹੀਂ ਸ਼ਾਇਦ ਫੋਨ ਕਰਨ ਦਿੰਦੀ।
ਹਾਂ, ਇਹ ਤੇ ਹੈ ਹੀ ਹੈ। ਨਹੀਂ ਨਹੀਂ, ਉਹਨਾਂ ਦੀ ਸੱਸ ਹੀ ਤੇਜ਼ ਹੈ, ਬਾਕੀ ਪਰਿਵਾਰ ਤੇ ਬਹੁਤ ਵਧੀਆ ਹੈ। ਭਾਜੀ ਦਾ ਤੇ ਸੁਭਾਅ ਹੀ ਬੜਾ ਵਧੀਆ ਹੈ। ਤੁਸੀਂ ਇੱਦਾਂ ਕਰੋ, ਤੁਹਾਡੀ ਵੀ ਤੇ ਭੈਣ ਹੈ, ਜੇ ਉਹਨੇ ਫੋਨ ਨਹੀਂ ਕੀਤਾ ਤੁਸੀਂ ਫੋਨ ਕਰਕੇ ਪੁੱਛ ਲਓ ਹਾਲ।
ਨਹੀਂ, ਫੋਨ ਕੀ ਕਰਨਾ ਵਾ, ਆਪਾਂ ਜਾ ਕੇ ਫਿਰ ਪਤਾ ਲੈ ਕੇ ਆਉਂਦੇ ਆ।
ਚਲੋ ਤੁਸੀਂ ਇੱਦਾਂ ਕਰੋ, ਤੁਸੀਂ ਮੰਮੀ ਨੂੰ ਵੀ ਪੁੱਛ ਲਓ, ਮੰਮੀ ਦਾ ਵੀ ਜੀਅ ਕਰਦਾ ਹੋਣਾ ਮਿਲਣ ਨੂੰ ਰੁਪਿੰਦਰ ਨੂੰ।
ਨਹੀਂ, ਮੈਂ ਕਿਹਾ ਸੀ ਮੰਮੀ ਨੂੰ ਜਾਣ ਨੂੰ ਤੇ ਮੰਮੀ ਕਹਿੰਦੀ ਕਿ ਨਹੀਂ, ਤੁਸੀਂ ਹੋ ਆਓ, ਮੈਂ ਘਰੇ ਰਹਿਣਾ ਆ।
ਅੱਛਾ। ਚਲੋ ਠੀਕ ਹੈ ਫਿਰ, ਠੀਕ ਹੈ ਫਿਰ, ਹੋ ਜਾਂਦੇ ਅਸੀਂ ਚਲੇ ਜਾਂਦੇ ਹਾਂ।
ਚਲੋ ਠੀਕ ਆ, ਆਪਾਂ ਫਿਰ ਚੱਲਦੇ ਆ।
ਠੀਕ।